ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਬਾਬਾ ਰਾਜਵੀਰ ਸਿੰਘ ਜੀ ਖਾਲਸਾ।
ਅੱਜ ਕੱਲ੍ਹ ਬੰਦਾ ਸੋਚਦਾ ਵੀ ਮੈਂ ਸੈੱਟ ਆਂ ਆਪਦੇ ਘਰੇ, ਮੇਰਾ ਕੰਮ ਵਧੀਆ ਚੱਲਦਾ, ਆਪਾਂ ਬੱਚਿਆਂ ਨੂੰ ਪੜ੍ਹਾਉਣਾ ਹੈ, ਫਾਰਮੈਲਿਟੀ ਪੂਰੀ ਕਰੋ, ਲੈਕਚਰ ਲਾਓ ਤੇ ਆਪਾਂ ਜਾਣਾ। ਇਹ ਕਾਲਜਾਂ ਦੇ ਵਿੱਚ ਹੁੰਦਾ ਹੀ ਆ, ਤੁਹਾਨੂੰ ਪਤਾ ਹੈ ਵੀ ਉਹਨਾਂ ਦਾ ਜੋ ਉਹਨਾਂ ਦੇ ਵਿਦਿਆਰਥੀ ਹੁੰਦੇ ਆ, ਲੜਕੇ ਹੁੰਦੇ ਆ, ਉਹ ਬਹੁਤਾ ਉਹਨਾਂ ਨਾਲ ਉਹ ਨਹੀਂ ਰੱਖਦੇ ਵੀ ਕੋਈ ਸੁਣੇ ਚਾਹੇ ਨਾ ਸੁਣੇ, ਉਹਨੇ ਆਪਣਾ ਲੈਕਚਰ ਦੇਣਾ ਹੁੰਦਾ। ਪਰ ਇੰਨਾ ਉੱਦਮ ਕਰਨਾ ਆਪਣੇ ਦੋਨਾਂ ਸਕੂਲਾਂ ਦੇ ਵਿੱਚ ਹੀ ਬਹੁਤ ਸੋਹਣਾ ਉੱਦਮ ਹੈ, ਚਾਹੇ ਉਹ ਪ੍ਰਾਇਮਰੀ ਸਕੂਲ ਹੋਵੇ, ਚਾਹੇ ਉਹ ਹਾਈ ਸਕੂਲ ਹੋਵੇ। ਹਰ ਥਾਂ ਗੱਲ ਤਾਂ ਕਰੀਦੀ ਹੈ ਵੀ ਸਭ ਤੋਂ ਪਹਿਲਾਂ ਜਿਵੇਂ ਬੱਚੇ ਹੈ, ਬੱਚਿਆਂ ਦੇ ਮਾਤਾ ਪਿਤਾ, ਬੱਚਿਆਂ ਦੇ ਮਾਤਾ ਪਿਤਾ ਦਾ ਅੱਗੇ ਪਿੰਡ ਨਾਲ ਵਧੀਆ ਰਿਲੇਸ਼ਨ ਹੋਣਾ ਚਾਹੀਦਾ, ਵਧੀਆ ਬੋਲਬਾਣੀ ਹੋਣੀ ਚਾਹੀਦੀ ਹੈ ਤੇ ਟੀਚਰਾਂ ਨਾਲ ਉਹਨਾਂ ਦਾ ਰਾਬਤਾ ਵੱਧ ਤੋਂ ਵੱਧ ਚਾਹੀਦਾ ਕਿ ਜਿਹਨੂੰ ਲੋੜ ਹੁੰਦੀ ਹੈ ਜ਼ਿਆਦਾ। ਜੇ ਮੇਰਾ ਬੱਚਾ ਮੰਨ ਲਓ ਇੱਥੇ ਪੜ੍ਹਦਾ ਹੈ ਤਾਂ ਵੱਧ ਜ਼ਿੰਮੇਵਾਰੀ ਤਾਂ ਮੇਰੀ ਬਣਦੀ ਹੈ। ਹੁਣ ਮੈਨੂੰ ਦੱਸ ਰਹੇ ਸੀ ਟੀਚਰ ਸਾਹਿਬਾਨ ਕਿ ਕਈ ਵਾਰੀ ਵੀ ਮਾਪੇ ਵੀ ਲੇਟ ਹੋ ਜਾਂਦੇ। ਉਹ ਗੱਲ ਵੱਖਰੀ ਹੈ ਵੀ ਅਸੀਂ ਕੰਮਕਾਰ ਵਾਲੇ ਹਾਂ ਸਾਰੇ, ਪਰ ਸਭ ਤੋਂ ਜ਼ਰੂਰੀ ਕੰਮ ਤਾਂ ਇਹ ਹੈ, ਇਹ ਜ਼ਰੂਰੀ ਨਹੀਂ ਹੁੰਦਾ, ਸ਼ਾਇਦ ਮੈਂ ਪਿਛਲੇ ਸਾਲ ਵੀ ਕਿਹਾ ਸੀ ਵੀ ਜੇ ਕੋਈ ਜੰਮਦਾ ਗਰੀਬ ਹੈ, ਉਹ ਜ਼ਰੂਰੀ ਨਹੀਂ ਵੀ ਗਰੀਬ ਹੀ ਮਰੇ। ਉਹ ਜੰਮ ਗਰੀਬ ਸਕਦਾ ਹੈ, ਪਰ ਹੋ ਸਕਦਾ ਉੱਦਮ ਨਾਲ ਉਹ ਮਰਨ ਵੇਲੇ ਨੂੰ ਅਮੀਰ ਹੋ ਸਕਦਾ ਹੈ, ਆਪਣੇ ਬੱਚਿਆਂ ਨੂੰ ਕਾਮਯਾਬ ਕਰ ਸਕਦਾ ਹੈ। ਚਲੋ, ਕਿਸੇ ਕਾਰਨ ਕਰਕੇ ਆਪਾਂ ਨਹੀਂ ਪੜ੍ਹੇ, ਆਪਾਂ ਨੂੰ ਉਹੋ ਜਿਹਾ ਜਿਹੜਾ ਗਾਈਡੈਂਸ ਨਹੀਂ ਮਿਲੀ, ਆਪਾਂ ਨੂੰ ਨਹੀਂ ਕੋਈ ਸਮਝਾ ਸਕਿਆ, ਆਪਾਂ ਆਪਣੇ ਤਰੀਕੇ ਨਾਲ ਚੱਲਦੇ ਰਹੇ। ਤੇ ਪਰ ਅੱਜ ਦੇ ਬੱਚਿਆਂ ਨੂੰ ਜਿੰਨਾ ਸਹਿਯੋਗ ਮਿਲਦਾ ਹੈ, ਮੈਂ ਕਹਿੰਦਾ ਜਿੰਨਾ ਮਰਜ਼ੀ ਕਾਮਯਾਬ ਹੋ ਸਕਦੇ ਆ। ਅੱਜ ਇਹੋ ਜਿਹੀਆਂ ਸਹੂਲਤਾਂ ਨੇ, ਸਾਇੰਸ ਨੇ ਇੰਨੀ ਕੁ ਤਰੱਕੀ ਕੀਤੀ ਹੈ ਕਿ ਜੇ ਕੋਈ ਬੰਦਾ ਫੇਲ ਹੋ ਸਕਦਾ ਨਾ, ਉਹ ਆਪਣੇ ਕਰਕੇ ਹੀ ਹੁੰਦਾ ਹੈ। ਪਰ ਬੰਦੇ ਨੂੰ ਕਾਮਯਾਬ ਹੋਣ ਵਾਸਤੇ ਬਹੁਤ ਤਰੀਕੇ ਹੈ। ਘਰ ਬੈਠੇ ਅਸੀਂ ਟੀਚਰ ਖਰੀਦ ਸਕਦੇ ਹਾਂ, ਘਰ ਬੈਠੇ ਅਸੀਂ ਗੁਣੀ ਗਿਆਨੀ ਖਰੀਦ ਸਕਦੇ ਹਾਂ। ਹੁਣ ਅਸੀਂ ਓਨਾ ਪੜ੍ਹੇ ਲਿਖੇ ਨਹੀਂ ਸੀ, ਕੁਛ ਵੀ ਨਹੀਂ ਆਉਂਦਾ ਸੀ, ਪਰ ਨੈੱਟ ਦੇ ਜ਼ਰੀਏ ਵੱਡੇ ਵੱਡੇ ਵਿਦਵਾਨ, ਮੈਂ ਕਹਿੰਦਾ ਕਮਰਾ ਭਰ ਜੇ ਗ੍ਰੰਥਾਂ ਦਾ, ਪਰ ਜਿਹੜੇ ਸਾਨੂੰ ਨੈੱਟ ਤੋਂ ਮਿਲ ਜਾਂਦੇ ਆ ਤੇ ਸਰਚ ਕਰਕੇ ਅਸੀਂ ਪੜ੍ਹ ਸਕਦੇ ਹਾਂ, ਤੇ ਨਹੀਂ ਜਾ ਜਾ ਕੇ ਇੰਨੇ ਇੰਨੇ ਵੱਡੇ ਗ੍ਰੰਥ ਕਿਤਾਬਾਂ ਸਾਨੂੰ ਖਰੀਦਣੀਆਂ ਪੈਂਦੀਆਂ ਸੀ। ਤੇ ਅੱਜ ਅਸੀਂ ਜੋ ਮਰਜ਼ੀ ਉਹ ਬਣ ਸਕਦੇ ਹਾਂ, ਸਾਡੇ ਬੱਚਿਆਂ ਨੂੰ ਅਸੀਂ ਜਿਵੇਂ ਮਰਜ਼ੀ ਘੜ ਸਕਦੇ ਹਾਂ। ਗੱਲ ਤੇ ਸੁਰਤ ਘੜਨ ਦੀ ਹੈ। ਟੀਚਰ ਨੇ ਜਿਹੜੇ, ਉਹ ਸਾਡੀ ਸੁਰਤ ਨੂੰ ਘੜਦੇ ਆ। ਘੜੀਐ ਸੁਰਤ ਮਤ ਮਨ ਬੁੱਧ, ਕਿਉਂਕਿ ਇੱਥੇ ਆ ਕੇ ਭਾਵੇਂ ਉਹ ਗੁਰੂ ਘਰ ਹੈ, ਭਾਵੇਂ ਉਹ ਸਕੂਲ ਹੈ, ਇੱਥੇ ਆ ਕੇ ਸਾਡੀ ਸੁਰਤ ਘੜੀ ਜਾਂਦੀ ਹੈ। ਸੁਰਤ ਕੌਣ ਘੜਦੇ ਆ? ਇੱਥੇ ਸਾਡੇ ਟੀਚਰ ਰੂਪੀ ਗੁਰੂ ਨੇ।